ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਆਪਾਂ ਨੂੰ ਪਤਾ ਹੈ ਕਿ ਪਿਛਲੇ ਕਰੀਬ ਇੱਕ ਹਫ਼ਤੇ ਤੋਂ ਲਗਾਤਾਰ ਮੀਂਹ ਪੈਣ ਦੇ ਕਾਰਨ ਔਰ ਜਿਹੜਾ ਹੜ੍ਹਾਂ ਤੋਂ ਆਪਾਂ ਕਹਿ ਸਕਦੇ ਹਾਂ ਡੈਮਾਂ ਤੋਂ ਜਿਹੜਾ ਲਗਾਤਾਰ ਪਾਣੀ ਛੱਡਿਆ ਜਾ ਰਿਹਾ, ਉਹਦੇ ਨਾਲ ਪੰਜਾਬ ਦੇ ਵਿੱਚ ਬਹੁਤ ਹੀ ਭਿਆਨਕ ਜਿਹੜੇ ਹੜ੍ਹ ਆਏ ਹੋਏ ਆ। ਇਸ ਵੇਲੇ ਤੱਕ ਕਰੀਬ 1000 ਤੋਂ ਵਧੇਰੇ ਪਿੰਡ ਜਿਹੜੇ ਆ ਸਿੱਧੇ ਉਹ ਹੜ੍ਹਾਂ ਦੀ ਜਿਹੜਾ ਪਾਣੀ ਹੈਗਾ ਉਹਦੀ ਮਾਰ ਹੇਠ ਹੈਗੇ ਤੇ ਲਗਭਗ 3 ਲੱਖ ਏਕੜ ਤੋਂ ਵਧੇਰੇ ਜਿਹੜੀ ਫਸਲ ਹੈਗੀ ਉਹ ਤਬਾਹ ਹੋ ਚੁੱਕੀ ਹੈਗੀ ਆ। ਜੇਕਰ ਗੱਲ ਕਰੀਏ ਮਾਝਾ, ਮਾਲਵਾ ਔਰ ਦੁਆਬਾ, ਪੰਜਾਬ ਦੇ ਤਿੰਨੋਂ ਖੇਤਰ ਜਿਹੜੇ ਆ ਉਹ ਇਸ ਵੇਲੇ ਦਰਿਆਵਾਂ ਦਾ ਜਿਹੜਾ ਪਾਣੀ ਆ ਜਾਂ ਡੈਮਾਂ 'ਚ ਪਾਣੀ ਜਿਹੜਾ ਛੱਡਿਆ ਗਿਆ ਉਹਦੀ ਮਾਰ ਦੇ ਹੇਠ ਆ ਚੁੱਕੇ ਹੈਗੇ ਆ। ਬਹੁਤ ਹੀ ਭਿਆਨਕ ਹਾਲਾਤ ਆ ਤੇ ਲਗਾਤਾਰ ਪਿਛਲੇ 2 ਦਿਨਾਂ ਤੋਂ ਕੰਟੀਨਿਊ ਜਿਹੜੀ ਮੀਂਹ ਪੈ ਰਿਹਾ ਆ, ਉਹਦੇ ਨਾਲ ਦੁਆਬੇ ਦੀ ਜੇਕਰ ਗੱਲ ਕਰੀਏ ਤਾਂ ਉੱਥੇ ਵੀ ਲਗਾਤਾਰ ਮੀਂਹ ਪੈਣ ਦੇ ਕਾਰਨ ਜਿਹੜੇ ਆ ਹਾਲਾਤ ਹੋਰ ਵਿਗੜ ਰਹੇ ਹੈਗੇ ਆ। ਅੱਜ ਇਸ ਮਾਮਲੇ ਵਿੱਚ ਜਲੰਧਰ DC ਵੱਲੋਂ ਜਿਹੜੀ ਆ ਉਹ ਜਾਣਕਾਰੀ ਜਿਹੜੀ ਆ ਪ੍ਰੈਸ ਦੇ ਨਾਲ ਸਾਂਝੀ ਕੀਤੀ ਗਈ ਹੈਗੀ ਆ ਕਿ ਇਸ ਵੇਲੇ ਮੌਜੂਦਾ ਕੀ ਸਥਿਤੀ ਹੈਗੀ ਆ ਤੇ ਆਉਣ ਵਾਲੇ ਜਿਹੜੇ ਘੰਟਿਆਂ ਦੇ ਵਿੱਚ ਕਿਹੋ ਜਿਹੇ ਹਾਲਾਤ ਜਿਹੜੇ ਆ ਉਹ ਬਣਨ ਜਾ ਰਹੇ ਹੈਗੇ ਆ, ਇਹ ਸਾਰੀ ਜਿਹੜੀ ਸਥਿਤੀ ਆ ਉਹਨਾਂ ਨੇ ਕਲੀਅਰ ਕੀਤੀ ਆ। ਆਓ ਆਪਾਂ ਇਹ ਜਿਹੜੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ।
ਦੇਖੋ ਜੀ, ਪਿਛਲੇ ਲਗਾਤਾਰ 12 ਘੰਟੇ ਤੋਂ ਲਗਾਤਾਰ ਬਹੁਤ ਤੇਜ਼ ਮੀਂਹ ਜਿਹੜਾ ਹੈਗਾ ਸਾਡੇ ਜਲੰਧਰ ਇਲਾਕੇ ਦੇ ਵਿੱਚ, ਸਪੈਸ਼ਲੀ ਸ਼ਹਿਰੀ ਖੇਤਰਾਂ ਦੇ ਵਿੱਚ ਪਿਆ, ਜਿਹਦੇ ਕਰਕੇ ਤੁਸੀਂ ਦੇਖ ਸਕਦੇ ਹੋ ਕਈ ਥਾਵਾਂ 'ਤੇ ਜਿਹੜਾ ਪਾਣੀ ਆ ਉਹ ਇਕੱਠਾ ਹੋ ਗਿਆ ਸੀਗਾ। ਪਰ ਸਾਡੀ ਜਿਹੜੀ ਟੀਮ ਹੈ, ਭਾਵੇਂ ਉਹ ਕਾਰਪੋਰੇਸ਼ਨ ਦੀ ਟੀਮ ਹੈ, ਪ੍ਰਸ਼ਾਸਨ ਦੀ ਹੈ, ਪੁਲਿਸ ਦੀ ਟੀਮ ਹੈ, ਲਗਾਤਾਰ ਬਿਨਾਂ ਸੋਏ ਉਹ ਸਾਰੇ ਇਲਾਕਿਆਂ ਦੇ ਵਿੱਚ ਘੁੰਮ ਰਹੀਆਂ। ਤੇ ਤੁਸੀਂ ਦੇਖ ਸਕਦੇ ਹੋ ਹੁਣ ਜਿਵੇਂ ਥੋੜ੍ਹਾ ਮੀਂਹ ਰੁਕਿਆ ਤੇ ਕਈ ਥਾਵਾਂ 'ਤੇ ਜਿਹੜਾ ਸ਼ਹਿਰ ਦੇ ਵਿੱਚ ਪਾਣੀ ਉਤਰ ਵੀ ਗਿਆ। ਜਿਹੜੇ ਥੋੜ੍ਹੇ ਆਪਣੇ ਲੋ ਲਾਈਂਗ ਏਰੀਆ ਸੀਗੇ ਉਹਦੇ ਵਿੱਚ ਹਜੇ ਪਾਣੀ ਖੜ੍ਹਿਆ, ਬਟ ਬਾਕੀ ਥਾਵਾਂ 'ਤੇ ਪੂਰਾ ਚੰਗੀ ਤਰ੍ਹਾਂ ਉਤਰ ਚੁੱਕਿਆ ਹੈਗਾ। ਤੇ ਸਾਨੂੰ ਉਮੀਦ ਹੈ ਜੇ ਥੋੜ੍ਹੀ ਦੇਰ ਲਈ ਜੇ ਮੀਂਹ ਦੇ ਵਿੱਚ ਬ੍ਰੇਕ ਲੱਗਿਆ ਤੇ ਅਸੀਂ ਬਾਕੀ ਥਾਵਾਂ 'ਤੇ ਵੀ ਸਹਾਇਤਾ ਪਹੁੰਚਾ ਕੇ ਪਾਣੀ ਜਿਹੜਾ ਉਤਾਰ ਦੇਵਾਂਗੇ। ਇਹਦੇ ਨਾਲ ਹੀ ਇਹ ਪਾਣੀ ਕਿਉਂਕਿ ਅੱਗੇ ਜਾ ਕੇ ਬੇਈ ਨਦੀ 'ਚ ਜਾਂ ਕਾਲਾ ਸਿੰਘਾ ਡਰੇਨ ਦੇ ਵਿੱਚ ਜਾ ਕੇ ਡਿੱਗਦਾ ਹੈਗਾ ਤੇ ਉਹਦੇ ਵਿੱਚ ਵੀ ਜਿਹੜਾ ਪਾਣੀ ਦਾ ਲੈਵਲ ਮੀਂਹ ਕਰਕੇ ਵਧਿਆ ਹੈਗਾ। ਆਸ-ਪਾਸ ਦੇ ਲੋ ਲਾਈਂਗ ਏਰੀਆ ਦੇ ਵਿੱਚ ਪਾਣੀ ਜਿਹੜਾ ਉੱਥੇ ਇਕੱਠਾ ਹੋਇਆ, ਪਰ ਸਾਡੀ ਜਿਹੜੀ ਉੱਥੇ ਵੀ ਰਿਲੀਫ ਟੀਮਾਂ ਜਿਹੜੀਆਂ ਪਹੁੰਚੀਆਂ ਹੋਈਆਂ, ਸਾਡੇ 54 ਟੋਟਲ ਰਿਲੀਫ ਸੈਂਟਰ ਜਿਹੜੇ ਐਕਟੀਵੇਟਿਡ ਨੇ, ਜਿਸ 'ਚ ਇਸ ਵੇਲੇ 8 ਦੇ ਕਰੀਬ ਸਾਡੇ ਸੈਂਟਰ ਜਿਹੜੇ ਚੱਲਦੇ ਵੀ ਪਏ ਨੇ। ਕਾਫੀ ਲੋਕਾਂ ਨੂੰ ਉੱਥੇ ਪਹੁੰਚਾਇਆ ਵੀ ਗਿਆ ਤੇ ਉਹਨਾਂ ਨੂੰ ਰਾਹਤ ਸਮੱਗਰੀ ਵੀ ਦਿੱਤੀ ਗਈ ਹੈ। ਇਹ ਸਾਰਾ ਜਿਹੜਾ ਡਰੇਨ ਦਾ ਪਾਣੀ ਹੈ ਅੱਗੇ ਜਾ ਕੇ ਸਤਲੁਜ ਦਰਿਆ 'ਚ ਡਿੱਗਦਾ ਤੇ ਜਿੱਥੇ ਸਾਡੇ ਨਕੋਦਰ, ਫਿਲੌਰ ਤੇ ਸ਼ਾਹਕੋਟ ਦੇ ਦਰਿਆ ਦੇ ਨਾਲ ਲੱਗਦੇ ਪਿੰਡ ਹੈਗੇ, ਉੱਥੇ ਵੀ ਜਿਹੜਾ ਪਾਣੀ ਦਾ ਲੈਵਲ ਥੋੜ੍ਹਾ ਬਹੁਤ ਵਧਿਆ ਹੈਗਾ। ਪਰ ਸਾਰੇ ਦੇ ਸਾਰੇ ਸਾਡੇ ਜਿਹੜੇ ਬੰਨ੍ਹ ਨੇ ਉਹ ਸੁਰੱਖਿਅਤ ਨੇ, ਕਿਤੇ ਵੀ ਕੋਈ ਬਰੀਚ ਦੀ ਰਿਪੋਰਟ ਨਹੀਂ ਆਈ ਹੈ। ਪਰ ਜੇ ਕੋਈ ਪਿੱਛੋਂ ਪਾਣੀ ਆਉਂਦਾ ਵੀ ਆ ਭਾਖੜਾ ਬੰਨ੍ਹ ਤੋਂ, ਜੇ ਸਾਡਾ ਪਾਣੀ ਜੇ ਜ਼ਿਆਦਾ ਰਿਲੀਜ਼ ਹੁੰਦਾ, ਜਿਹੜਾ ਇਸ ਵੇਲੇ ਨਹੀਂ ਕੀਤਾ ਗਿਆ ਹੈ, ਲਗਭਗ 55,000 ਕਿਊਸੈਕ ਪਾਣੀ ਜਿਹੜਾ ਛੱਡਿਆ ਜਿਹੜਾ ਭਾਖੜਾ ਤੋਂ ਤੇ ਸਾਰੀ ਡਰੇਨਾਂ ਦਾ ਪਾ ਕੇ ਗਿੱਦੜ ਪਿੰਡੀ ਜਿਹੜਾ ਕਿ ਸਾਡਾ ਲਾਸਟ ਪੁਆਇੰਟ ਹੈ ਜਲੰਧਰ ਦਾ, ਜਿੱਥੋਂ ਪਾਣੀ ਲੰਘਦਾ, 70,000 ਕਿਊਸੈਕ ਪਾਣੀ ਆ ਰਿਹਾ ਹੈਗਾ।
ਤੇ ਉੱਥੇ ਸਾਰੀ ਜਿਹੜੇ ਬੰਨ ਸੁਰੱਖਿਅਤ ਨੇ। ਤੇ ਸਾਨੂੰ ਜਿਹੜਾ ਮਹਿਕਮੇ ਨੇ ਵੀ ਇਹ ਚੀਜ਼ ਦੱਸੀ ਹੈ ਕਿ ਇੱਥੇ 1 ਲੱਖ ਤੱਕ ਵੀ ਜੇ ਪਾਣੀ ਆ ਜਾਵੇ ਤਾਂ ਸਾਡਾ ਬੰਨ ਜਿਹੜੇ ਆ ਉਹ ਸੁਰੱਖਿਅਤ ਰਹਿਣਗੇ। ਸੋ ਲੋਕਾਂ ਨੂੰ ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈਗਾ। ਜੇ ਕੋਈ ਤੁਹਾਨੂੰ ਤਕਲੀਫ ਹੁੰਦੀ ਹੈ, ਸਾਡੇ ਜਿਹੜੇ ਆਫੀਸਰ ਜਾਂ ਸਾਡੇ ਜਿਹੜੇ ਕਰਮਚਾਰੀ ਤੁਹਾਡੇ ਨਾਲ ਤੁਹਾਡੇ ਵਿੱਚ ਨੇ, ਉਹਨਾਂ ਨੂੰ ਤੁਸੀਂ ਦੱਸੋ, ਉਹ ਤੁਹਾਡੀ ਮਦਦ ਕਰਨਗੇ। ਨਾਲ ਹੀ ਅਸੀਂ ਹੈਲਪਲਾਈਨ ਨੰਬਰ ਵੀ ਦੋ ਜਾਰੀ ਕੀਤੇ ਆ। ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜਾ ਸਾਡਾ state flood control room number ਹੈ, ਇੱਥੇ ਸਾਡੀ ਪੂਰੀ ਟੀਮ 24 ਘੰਟੇ ਤੈਨਾਤ ਹੈ। ਇੱਥੇ ਤੁਸੀਂ ਕਾਲ ਕਰਕੇ ਦੱਸ ਸਕਦੇ ਹੋ ਜਾਂ ਸਾਡਾ WhatsApp messaging number ਹੈਗਾ 9646222555। ਉਸ ਨੰਬਰ 'ਤੇ ਤੁਸੀਂ ਆਪਣੀ ਲੋਕੇਸ਼ਨ ਤੇ ਐਡਰੈਸ ਤੇ ਆਪਣਾ ਤੁਸੀਂ ਮੈਸੇਜ ਬਣਾ ਕੇ ਭੇਜੋਗੇ, ਸਾਡੀ ਟੀਮਾਂ ਜਿਹੜੀਆਂ ਤੁਰੰਤ ਪਹੁੰਚ ਕਰਨਗੀਆਂ। ਪਰ ਲੋਕਾਂ ਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ, ਪਰਮਾਤਮਾ ਮਿਹਰ ਕਰੂਗਾ ਐਂਡ ਸਾਡੀ ਸਾਰੀ ਜਿਹੜੀ ਟੀਮਾਂ ਵੀ ਹੈਗੀਆਂ ਉਹ ਤੁਹਾਡੇ ਨਾਲ ਜੁੜੀਆਂ ਰਹਿਣਗੀਆਂ।
ਕੋਈ ਡੈਮ ਹੋਰ ਡੈਮ 'ਚੋਂ ਪਾਣੀ ਛੱਡਣ ਦੀ ਕੋਈ ਸੂਚਨਾ ਹੈ?
ਮੇਰੇ ਕੋਲ ਪਲ ਪਲ ਦੀ ਜਿਹੜੀ ਖਬਰ ਹੈ ਪੰਜਾਬ ਸਰਕਾਰ ਵੱਲੋਂ, ਸਾਡੇ ਵਾਟਰ ਰਿਸੋਰਸ ਡਿਪਾਰਟਮੈਂਟ ਵੱਲੋਂ ਭੇਜੀ ਜਾ ਰਹੀ ਹੈਗੀ। ਹਰ ਘੰਟੇ ਜਿਹੜੀ ਅਪਡੇਟ ਹੁੰਦੀ ਹੈ ਕਿ ਕਿੰਨਾ ਪਾਣੀ ਛੱਡਿਆ ਜਾ ਰਿਹਾ। ਇਸ ਵੇਲੇ ਭਾਖੜਾ ਤੋਂ ਸਾਡਾ ਜਿਹੜਾ ਪਾਣੀ ਲਗਭਗ 55,000 ਕਿਊਸੈਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜੇ ਇਹਦੇ ਵਿੱਚ ਕੋਈ ਇੰਕਰੀਜ਼ ਹੁੰਦਾ, ਉਹ ਅਸੀਂ ਲੋਕਾਂ ਨਾਲ ਵੀ ਸਾਂਝਾ ਕਰਾਂਗੇ ਤੇ ਜਿਹੜੇ ਦਰਿਆਈ ਇਲਾਕੇ ਨੇ ਉੱਥੇ ਅਸੀਂ ਗੁਰਦੁਆਰਿਆਂ ਵਗੈਰਾ ਤੋਂ, ਉੱਥੋਂ ਵੀ ਮੰਦਰ ਗੁਰਦੁਆਰਿਆਂ ਤੋਂ ਅਨਾਉਂਸਮੈਂਟਸ ਕਰਾਵਾਂਗੇ ਤਾਂ ਕਿ ਜੇ ਕੋਈ ਆਪਾਂ ਲੋਕਾਂ ਦਾ ਇਵੈਕਿਊਏਸ਼ਨ ਜਾਂ ਰੈਸਕਿਊ ਜਾਂ ਰਾਹਤ ਪਹੁੰਚਾਉਣੀ ਹੈ, ਉਹ ਤੁਰੰਤ ਪਹੁੰਚਾਈ ਜਾ ਸਕੇ।